ਕੋਈ ਮਹਾਤਮਾ ਸੀ, ਉਹ ਜੰਗਲ ਵਿੱਚ ਰਹਿੰਦਾ ਸੀ ਤੇ ਬਹੁਤ ਬੰਦਗੀ ਕਰਦਾ ਸੀ, ਬੜੀ ਕਰੜੀ ਸਾਧਨਾ ਕਰਦਾ ਸੀ, ਤਪੱਸਿਆ ਕਰਦਾ ਸੀ, ਕੰਦ ਮੂਲ ਵੀ ਚੁਣ ਕੇ ਖਾਂਦਾ, ਪਰ ਕਦੇ ਅਜੇ ਕੋਈ ਪ੍ਰਾਪਤੀ ਹੋਈ ਨਾ। ਤੇ ਜਦੋਂ ਉਸਨੇ ਆਪਣੀ ਬੰਦਗੀ ਤਪੱਸਿਆ ਕਰਨੀ ਤਾਂ ਉਹਨੇ ਸ਼ਬਦ ਵਰਤਣੇ ਕਿ ਵਾਹਿਗੁਰੂ ਪਰਮਾਤਮਾ ਅਦਲ ਕਰੀਂ। ਅਦਲ ਕਹਿੰਦੇ ਨਿਆਂ ਨੂੰ, ਅਦਲ ਕਰੀਂ। ਤੇ ਨਾਲ ਉਹਨੇ ਗੱਲ ਕਹਿਣੀ, ਪਾਪੀਆਂ ਨੂੰ ਪਾਪ ਦਾ ਫਲ ਦੇਵੀਂ, ਪੁੰਨੀਆਂ ਨੂੰ ਪੁੰਨ ਦਾ ਫਲ ਦੇਵੀਂ, ਅਦਲ ਕਰੀਂ, ਨਿਆਂ ਕਰੀਂ। ਤੇ ਇਹਦਾ ਭਾਵ ਇਹ ਸੀ ਵੀ ਮੈਂ ਤੇ ਬੜੀ ਬੰਦਗੀ, ਬੜੀ ਤਪੱਸਿਆ ਕਰਦਾ। ਜਿਵੇਂ ਸਾਹਿਬ ਬਾਣੀ ਵਿੱਚ ਕਹਿੰਦੇ, ਅਨਕ ਤਪੱਸਿਆ ਕਰੇ ਅਹੰਕਾਰ, ਨਰਕ ਸੁਰਗ ਫਿਰ ਫਿਰੇ ਅਵਤਾਰ। ਜੇ ਅਨੇਕਾਂ ਤਰ੍ਹਾਂ ਦੀ ਤਪੱਸਿਆ ਕਰਕੇ ਹੰਕਾਰ ਕਰ ਲਿਆ ਤੇ ਨਰਕਾਂ ਸਵਰਗਾਂ ਵਿੱਚ ਆਉਣਾ ਜਾਣਾ ਜਿਹੜਾ ਉਹ ਕਦੇ ਮੁੱਕਣਾ ਨਹੀਂ, ਮੁਕਤੀ ਨਹੀਂ ਹੋਣੀ ਇਸ ਤਰ੍ਹਾਂ ਵੀ, ਜੇ ਆਪਣੀ ਤਪੱਸਿਆ ਦਾ ਵੀ ਹੰਕਾਰ ਕੀਤਾ। ਤੋ ਇਸੇ ਕਰਕੇ ਹੀ ਇਸ ਤਰ੍ਹਾਂ ਕਹਿੰਦਾ ਸੀ। ਇਹਨੂੰ ਇਹ ਸੀ ਕਿ ਮੈਂ ਤੇ ਬੰਦਗੀ ਕਰਦਾ, ਮੈਂ ਤੇ ਪੁੰਨ ਕਰਦਾ, ਮੈਨੂੰ ਤੇ ਸਵਰਗ ਹੀ ਮਿਲਣੇ ਆ, ਜਿਹੜੇ ਪਾਪੀ ਪਾਪ ਕਰਦੇ ਆ ਇਹਨਾਂ ਨੂੰ ਪਾਪ ਦਾ ਫਲ ਜ਼ਰੂਰ ਮਿਲਣਾ ਚਾਹੀਦਾ। ਇਹ ਰੋਜ਼ ਦੀ ਇਹਦੀ ਪ੍ਰਕਿਰਿਆ ਸੀ। ਇੱਕ ਦਿਨ ਉਸੇ ਹੀ ਜੰਗਲ ਵਿੱਚ ਅਯਾਲੀ ਆ ਗਿਆ ਭੇਡਾਂ ਬੱਕਰੀਆਂ ਲੈ ਕੇ। ਉਹਨੇ ਇਹਦੀ ਇਹ ਅਰਦਾਸ ਸੁਣੀ। ਉਹ ਵਿਚਾਰਾ ਬੜਾ ਹੀ ਸੋਚੀਂ ਪੈ ਗਿਆ ਵੀ ਸਾਡੇ ਕੋਲ ਤੇ ਬੜੇ ਬੜੇ ਪਾਪ ਹੋ ਰਹੇ ਆ, ਤੇ ਜੇ ਵਾਹਿਗੁਰੂ ਨੇ ਅਦਲ ਕੀਤਾ ਫਿਰ ਸਾਨੂੰ ਤੇ ਕਿਤੇ ਥਾਂ ਥਿਤ ਕੋਈ ਟਿਕਾਣਾ ਜੁੜਨਾ ਹੀ ਨਹੀਂ। ਉਹਨੇ ਭਿੱਜੇ ਹੋਏ ਮਨ ਦੇ ਨਾਲ ਆਖਿਆ, ਵਾਹਿਗੁਰੂ ਪਰਮਾਤਮਾ ਅਸੀਂ ਤੇ ਬੰਦਗੀ ਕਰਨ ਜੋਗੇ ਨਹੀਂ, ਪੁੰਨ ਕਰਨ ਜੋਗੇ ਨਹੀਂ, ਤੂੰ ਇੰਜ ਕਰੀਂ, ਅਦਲ ਨਾ ਕਰੀਂ, ਫਜ਼ਲ ਕਰੀਂ। ਫਜ਼ਲ ਫਜ਼ਲ ਕਹਿੰਦੇ ਨੇ ਕਿਰਪਾ ਨੂੰ, ਤਰਸ ਨੂੰ, ਦਇਆ ਨੂੰ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਉਹ ਕਹਿੰਦਾ ਅਸੀਂ ਤੇ ਪੁੰਨ ਕਰਨ ਜੋਗੇ ਨਹੀਂ ਆ, ਵਾਹਿਗੁਰੂ ਪਰਮਾਤਮਾ ਤੁਸੀਂ ਫਜ਼ਲ ਕਰਿਓ। ਮਾਲਕ ਦਾ ਭਾਣਾ ਐਸਾ ਵੀ ਦੋਵੇਂ ਹੀ ਉਹ ਇਕੱਠੇ ਚੜ੍ਹਾਈ ਕਰ ਗਏ। ਜਦੋਂ ਦਰਗਾਹ ਦੇ ਵਿੱਚ ਪਹੁੰਚੇ ਤੇ ਫਿਰ ਉੱਥੇ ਆਵਾਜ਼ ਆਉਂਦੀ ਹੈ ਵੀ ਦੱਸੋ ਕੀ ਚਾਹੁੰਦੇ ਹੋ। ਪਹਿਲੋਂ ਫਕੀਰ ਦੀ ਵਾਰੀ ਹੈ। ਫਕੀਰ ਆਪਣੇ ਸੁਭਾਅ ਦੇ ਮੁਤਾਬਕ ਕਹਿੰਦਾ, ਵਾਹਿਗੁਰੂ ਪਰਮਾਤਮਾ ਰੱਬ ਜੀ ਅਦਲ ਕਰੋ, ਪੁੰਨੀਆਂ ਨੂੰ ਪੁੰਨਾਂ ਦਾ ਫਲ ਦਿਓ, ਪਾਪੀਆਂ ਨੂੰ ਪਾਪਾਂ ਦਾ ਫਲ ਦੇਵੋ। ਜਦੋਂ ਇਹਨੇ ਕਿਹਾ ਨਾ ਉੱਚੀ ਦੇਣੀ ਅਦਲ ਕਰੋ, ਇੱਕ ਹੋਰ ਆਵਾਜ਼ ਆਈ ਤੇ ਉਹ ਆਵਾਜ਼ ਇੱਕ ਸਿਲਾ ਦੀ, ਇੱਕ ਪੱਥਰ ਦੀ ਸੀ, ਜਿਹਦੇ ਤੇ ਬੈਠ ਕੇ ਇਹ ਆਪਣੇ ਤਪੱਸਿਆ ਕਰਿਆ ਕਰਦਾ ਸੀ ਨਾ, ਉਹ ਸਿਲਾ ਵੀ ਬੋਲੀ। ਸਿਲਾ ਵੀ ਕਹਿਣ ਲੱਗੀ ਕਿ ਅਦਲ ਕਰੋ ਜੀ, ਬਾਰਾਂ ਸਾਲ ਇਸ ਫਕੀਰ ਨੇ ਮੇਰੇ ਸਿਰ ਤੇ ਬੈਠ ਕੇ ਤਪੱਸਿਆ ਕੀਤੀ ਹੈ ਤੇ ਨਿਆਂ ਅਦਲ ਇਹ ਗੱਲ ਕਹਿੰਦਾ ਵੀ ਹੁਣ ਬਾਰਾਂ ਸਾਲ ਇਹ ਆਪਣੇ ਮੈਨੂੰ ਸਿਰ ਤੇ ਚੁੱਕੇ। ਤੇ ਪਰਮਾਤਮਾ ਕਹਿਣ ਲੱਗਾ ਵੀ ਠੀਕ ਹੈ, ਇਹ ਵੀ ਰੋਜ਼ ਕਹਿੰਦਾ ਸੀ ਅਦਲ ਕਰਿਓ ਤੇ ਹੁਣ ਮੈਂ ਅਦਲ ਹੀ ਕਰਾਂਗਾ। ਬਾਰਾਂ ਸਾਲ ਇਹ ਪੱਥਰ ਦੀ ਸਿਲਾ ਤੇ ਬੈਠਾ, ਹੁਣ ਬਾਰਾਂ ਸਾਲ ਸਿਲਾ ਇਹਦੇ ਸਿਰ ਤੇ ਰਹੇਗੀ। ਉਹ ਫਕੀਰ ਕੁਰਲਾ ਉੱਠਿਆ। ਅਯਾਲੀ ਦੀ ਆਵਾਜ਼, ਅਯਾਲੀ ਨੂੰ ਪੁੱਛਿਆ ਭਾਈ ਤੂੰ ਕੀ ਚਾਹੁੰਦਾ ਹੈ? ਉਹ ਕਹਿੰਦਾ ਜੀ ਮੈਂ ਤੇ ਹੇਠਾਂ ਵੀ ਕਹਿੰਦਾ ਸੀ ਫਜ਼ਲ ਕਰਿਓ, ਮੈਂ ਹੁਣ ਵੀ ਇਹੋ ਕਹਿਣਾ ਫਜ਼ਲ ਕਰੋ, ਦਇਆ ਕਰੋ, ਤਰਸ ਕਰੋ, ਮਿਹਰ ਕਰੋ। ਕਹਿੰਦੇ ਪਰਮਾਤਮਾ ਉਹਦਾ ਇਹ ਬਚਨ ਸੁਣ ਕੇ ਬੜਾ ਹੀ ਪ੍ਰਸੰਨ, ਬੜਾ ਖੁਸ਼ ਹੋਇਆ ਤੇ ਆਖਿਆ ਜਾ ਅਯਾਲੀਆ, ਤੇਰੇ ਲੇਖੇ ਵਾਲੇ ਕਾਗਜ਼ ਨੂੰ ਵੀ ਪਾੜ ਦਿੱਤਾ। ਆਖੋ ਸਤਨਾਮ ਸ਼੍ਰੀ ਜੇ ਤੂੰ ਕਿਰਪਾ ਹੀ ਮੰਗ ਲਈ ਹੈ ਫਿਰ ਕਿਰਪਾ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ।
ਵਾਹਿਗੁਰੂ।
ਇਸ ਲਈ ਭਾਈ ਕਦੇ ਵੀ ਸਤਿਗੁਰੂ ਦੇ ਨਾਲ ਆਪਣੇ ਕਰਮਾਂ ਦਾ ਹਿਸਾਬ ਨਾ ਕਰੋ। ਪੁੰਨ ਕਰਮਾਂ ਦਾ ਹਿਸਾਬ ਆਪਾਂ ਜ਼ਿਆਦਾ ਕਰਦੇ ਹਾਂ। ਚਾਰ ਦਿਨ ਬਾਣੀ ਪੜ੍ਹ ਲਈਏ ਤੇ ਆਪਾਂ ਹਉਮੈ ਵਿੱਚ ਵੀ ਕਈ ਵਾਰ ਆ ਜਾਂਦੇ ਹਾਂ ਵੀ ਮੈਂ ਜ਼ਿਆਦੀ ਬਾਣੀ ਪੜ੍ਹਦਾ, ਮੈਂ ਜ਼ਿਆਦੀ ਸੇਵਾ ਕਰਦਾ। ਜਦੋਂ ਇੱਥੇ ਆਵਾਂਗੇ ਫਿਰ ਸਾਡੀ ਹਾਰ ਹੀ ਹਾਰ ਹੈ। ਇੱਥੇ ਬਸ ਇਹੋ ਹੀ ਕਹਿਣਾ, ਸਾਸ ਸਾਸ ਹਮ ਭੂਲਣ ਹਾਰੇ, ਤੁਮ ਸਮਰੱਥ ਅਗਣਤ ਅਪਾਰੇ, ਸਰਨ ਪਰੇ ਕੀ ਰਾਖ ਦਇਆਲਾ, ਨਾਨਕ ਤੁਮਰੇ ਬਾਲ ਗੋਪਾਲਾ।
ਬਾਲ ਗੋਪਾਲਾ।
ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣੀ ਆਰੇ ਕੋ ਗੁਣ ਨਾਹੀ, ਆਪੇ ਹੀ ਤਰਸ ਪਇਓਈ। ਹਮਰੀ ਗਣਤ ਨਾ ਗਣੀਆਂ ਕਾਈ। ਮੇਰੇ ਐਬਾਂ ਗੁਨਾਹਾਂ ਗਲਤੀਆਂ ਦੀ ਤੁਸੀਂ ਗਿਣਤੀ ਨਾ ਕਰੋ। ਆਪਣਾ ਬਿਰਦ ਪਛਾਣ ਜਿਹੜਾ ਤੁਹਾਡਾ ਮੁਆਫੀ ਵਾਲਾ ਸੁਭਾਅ ਹੈ, ਖਿਮਾ ਕਰ ਦੇਣ ਵਾਲਾ ਧਰਮ, ਇਹਦੀ ਪਹਿਚਾਣ ਕਰੇ।